ਸਤਿ ਸ਼੍ਰੀ ਅਕਾਲ ਜੀ, today Punjab weather ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਅਗਲੇ ਦੱਸਦੇ ਹਾਂ ਕਿ ਸੱਤ ਤੇ ਅੱਠ ਮਈ ਦਾ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਕਿਹੜੀਆਂ ਬੱਦਲੀ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ ਜਾਂ ਫਿਰ ਤੇਜ਼ ਤਾਪਮਾਨ ਆ, ਹਵਾਵਾਂ ਦੀ ਗਤੀ ਕਿਸ ਤਰ੍ਹਾਂ ਦੀ ਰਹੇਗੀ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਸਭ ਤੋਂ ਪਹਿਲਾਂ ਤੁਸੀਂ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਨਾਲ ਤੁਸੀਂ ਅੰਦਾਜ਼ਾ ਇਹ ਵੀ ਲਾ ਸਕਦੇ ਹੋ ਕਿ ਹਵਾਵਾਂ ਨੇ ਜਿਹੜੀਆਂ ਉਹ ਦੱਖਣੀ ਹਵਾਵਾਂ ਚੱਲਦੀਆਂ ਨੇ। ਦੱਖਣੀ ਹਵਾਵਾਂ ਦਾ ਕੀ ਪਤਾ ਲੱਗਦਾ ਹੁੰਦਾ? ਜਦੋਂ ਹਵਾਵਾਂ ਨੇ ਜਿਹੜੀਆਂ ਹਿੰਦ ਮਹਾਸਾਗਰ ਤੋਂ ਚੱਲਦੀਆਂ ਨੇ ਅਤੇ ਮੈਦਾਨੀ ਇਲਾਕਿਆਂ ਦੇ ਵਿੱਚ ਜਦੋਂ ਪਹੁੰਚਦੀਆਂ ਨੇ ਤਾਂ ਇਹ ਮੀਂਹਾਂ ਦੀਆਂ ਬੱਦਲੀ ਕਾਰਵਾਈਆਂ ਕਰਨੀਆਂ ਸ਼ੁਰੂ ਕਰਦੀਆਂ ਨੇ, ਕਿਉਂਕਿ ਜਿਹੜੀਆਂ ਦੱਖ ਦੱਖਣੀ ਹਿੱਸੇ 'ਚ ਹਿੰਦ ਮਹਾਸਾਗਰ ਤੋਂ ਹਵਾਵਾਂ ਚੱਲਦੀਆਂ ਹੁੰਦੀਆਂ ਨੇ, ਇਹ ਨਮੀ ਵਾਲੀਆਂ ਹਵਾਵਾਂ ਹੁੰਦੀਆਂ ਨੇ, ਜਿਸ ਦੇ ਚੱਲਦੇ ਜਿਹੜੀਆਂ ਨਮੀ ਭਰੀਆਂ ਹਵਾਵਾਂ ਜਦੋਂ ਮੈਦਾਨੀ ਇਲਾਕਿਆਂ ਦੇ ਵਿੱਚ ਆਉਂਦੀਆਂ ਨੇ ਅਤੇ ਜਿਸ ਜਗ੍ਹਾ 'ਤੇ ਟੈਂਪਰੇਚਰ ਜ਼ਿਆਦਾ ਹੁੰਦਾ, ਉੱਥੇ ਇਹ ਬੱਦਲਵਾਈ ਦਾ ਮਾਹੌਲ, ਭਾਵ ਗਰਜ ਚਮਕ ਵਾਲੇ ਬੱਦਲ ਬਣਾਉਣੇ ਸ਼ੁਰੂ ਕਰਦੇ ਨੇ ਅਤੇ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਨੇ। ਅਤੇ ਹੁਣ ਆਪਾਂ ਦੇਖਦੇ ਹਾਂ ਕਿ ਰਾਜਸਥਾਨ ਦੇ ਕਈ ਇਲਾਕੇ, ਗੁਜਰਾਤ ਦੇ ਕਈ ਇਲਾਕਿਆਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੇਖਣ ਨੂੰ ਮਿਲਦੀ ਹੈ। ਅਤੇ ਇਸ ਤੋਂ ਇਲਾਵਾ ਜੇਕਰ ਹੁਣ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਫਿਲਹਾਲ ਤਾਂ ਮੌਸਮ ਆ ਜਿਹੜਾ ਠੀਕ ਠਾਕ ਬਣਿਆ ਹੋਇਆ, ਹਲਕੀ ਫੁਲਕੀ ਬੱਦਲ, ਉੱਪਰਲੇ ਲੈਵਲ ਦੀ ਬੱਦਲਵਾਈ ਬਣੀ ਹੋਈ ਆ, ਕੋਈ ਜ਼ਿਆਦਾ ਪ੍ਰਭਾਵ ਨਹੀਂ ਪਾਵੇਗਾ ਇਹ ਪੰਜਾਬ ਦੇ ਮੌਸਮ ਦੇ ਵਿੱਚ। ਅੱਜ ਦਾ ਮੌਸਮ ਆ ਜਿਹੜਾ ਲਗਭਗ ਸਹੀ ਰਿਹਾ। ਹੁਣ ਜੇਕਰ ਕੱਲ੍ਹ ਦੇ ਮੌਸਮ ਦੀ ਗੱਲ ਕਰੀਏ ਤਾਂ ਕੱਲ੍ਹ ਦੇ ਮੌਸਮ ਦੇ ਵਿੱਚ ਵੀ ਕੋਈ ਜ਼ਿਆਦਾ ਬਦਲਾਵ ਨਹੀਂ ਮਿਲੇਗਾ, ਭਾਵ ਮੌਸਮ ਆ ਜਿਹੜਾ ਲਗਭਗ ਸਹੀ ਮਿਲੇਗਾ। ਹਵਾਵਾਂ ਦੀ ਗਤੀ ਹੈ ਜਿਹੜੀ ਥੋੜ੍ਹੀ ਜਿਹੀ ਤੇਜ਼ ਹੋਵੇਗੀ, ਭਾਵ ਮੱਧਮ ਰੂਪ ਦੇ ਵਿੱਚ ਹਵਾਵਾਂ ਨੇ ਜਿਹੜੀਆਂ ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਅਤੇ ਪਹਾੜੀ ਇਲਾਕਿਆਂ ਦੇ ਵਿੱਚ ਇਸੇ ਤਰ੍ਹਾਂ ਹੀ ਜਿਹੜੀ ਬੱਦਲਵਾਈ, ਮੀਂਹਾਂ ਦੀਆਂ ਗਤੀਵਿਧੀਆਂ ਚੱਲਦੀਆਂ ਰਹਿਣਗੀਆਂ ਜਦ ਤੱਕ ਜਿਹੜੀਆਂ ਹਵਾਵਾਂ ਦੱਖਣੀ ਜਾਂ ਪੂਰਬੀ ਚੱਲਣਗੀਆਂ, ਕਿਉਂਕਿ ਪੂਰਬੀ ਹਵਾਵਾਂ ਨੇ ਜਿਹੜੀਆਂ ਉਹ ਵੀ ਨਮੀ ਵਾਲੀਆਂ ਹੁੰਦੀਆਂ ਨੇ ਅਤੇ ਦੱਖਣੀ ਹਵਾਵਾਂ ਨੇ ਜਿਹੜੀਆਂ ਇਹ ਵੀ ਨਮੀ ਵਾਲੀਆਂ ਹੁੰਦੀਆਂ ਨੇ, ਜਿਸ ਦੇ ਚੱਲਦੇ ਆਪਾਂ ਨੂੰ ਪਹਾੜੀ ਇਲਾਕਿਆਂ ਦੇ ਵਿੱਚ ਜ਼ਿਆਦਾ ਬੱਦਲਾਂ ਦੀਆਂ ਕਾਰਵਾਈਆਂ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਅਤੇ ਇਸ ਤੋਂ ਇਲਾਵਾ ਲੁਧਿਆਣੇ ਦੇ ਲੁਧਿਆਣੇ ਸ਼ਹਿਰ, ਮੋਗਾ ਦੇ ਵਿੱਚ ਟੈਂਪਰੇਚਰ ਆ ਜਿਹੜਾ ਕੱਲ੍ਹ ਨੂੰ ਹਾਈ ਰਹੇਗਾ। ਲੁਧਿਆਣਾ, ਮੋਗਾ, ਜਲੰਧਰ, ਤਰਨਤਾਰਨ, ਅੰਮ੍ਰਿਤਸਰ ਅਤੇ ਦੱਖਣੀ ਇਲਾਕਿਆਂ ਦੀ ਗੱਲ ਕਰੀਏ ਤਾਂ ਫਾਜ਼ਿਲਕਾ, ਫਰੀਦਕੋਟ ਦੇ ਵਿੱਚ ਹਲਕੀ ਫੁਲਕੀ ਬੱਦਲਵਾਈਆਂ ਦੀ ਆਵਾਜਾਈ ਜ਼ਰੂਰ ਰਹੇਗੀ, ਲੇਕਿਨ ਟੈਂਪਰੇਚਰ ਆ ਜਿਹੜਾ ਇਹਨਾਂ ਜ਼ਿਲ੍ਹਿਆਂ ਦਾ ਵੀ ਹਾਈ ਰਹੇਗਾ। ਹਵਾਵਾਂ ਨੇ ਜਿਹੜੀਆਂ ਉਹ ਦੱਖਣ ਪੱਛਮੀ ਹਵਾਵਾਂ ਮਿਕਸ ਹੋ ਕੇ ਚੱਲਣਗੀਆਂ, ਕੋਈ ਇੱਕ ਪਾਸਿਓਂ ਹਵਾਵਾਂ ਨਹੀਂ ਚੱਲਣਗੀਆਂ, ਕਿਉਂਕਿ ਹਵਾਵਾਂ ਦਾ ਜਿਹੜਾ ਰੁੱਖ ਆ ਉਹ ਇਸ ਤਰ੍ਹਾਂ ਰਹੇਗਾ, ਇਸ ਤਰ੍ਹਾਂ ਚੱਲਦੀਆਂ ਰਹਿਣਗੀਆਂ ਹਵਾਵਾਂ, ਮਤਲਬ ਚੱਕਰਵਾਤ ਦੀ ਤਰ੍ਹਾਂ ਕਹਿ ਸਕਦੇ ਵੀ ਘੁੰਮ ਘੁੰਮ ਕੇ ਹਵਾਵਾਂ ਚੱਲਣਗੀਆਂ।
ਹੁਣ ਆਉਂਦੇ ਹਾਂ ਜੇਕਰ ਬੱਦਲੀ ਕਾਰਵਾਈਆਂ ਦੀ ਗੱਲ ਕਰੀਏ, ਬੱਦਲੀ ਕਾਰਵਾਈਆਂ ਦੀ ਜੇਕਰ ਗੱਲ ਕਰੀਏ ਤਾਂ ਟੁੱਟਵੇਂ ਰੂਪ ਦੇ ਵਿੱਚ ਬੱਦਲ ਜ਼ਰੂਰ ਦੇਖਣ ਨੂੰ ਮਿਲਣਗੇ ਪੰਜਾਬ ਦੇ ਵਿੱਚ, ਲੇਕਿਨ ਕੋਈ ਵੱਡੀ ਮੀਂਹ ਦੀਆਂ ਕਾਰਵਾਈਆਂ ਨਹੀਂ ਹੋਣਗੀਆਂ। ਭਾਵ ਦਸ ਪੰਜ ਦਸ ਪਰਸੈਂਟ ਹੋ ਸਕਦਾ ਕਿ ਹਲਕੇ ਫੁਲਕੇ, ਉਹ ਵੀ ਪੰਜ ਦਸ ਪਰਸੈਂਟ ਹੈ, ਲੇਕਿਨ ਬਾਕੀ ਜ਼ਿਆਦਾ ਪ੍ਰਭਾਵ ਨਹੀਂ ਮਿਲਣਗੇ। ਉੱਪਰਲੇ ਪੱਧਰ ਦੇ ਬੱਦਲ ਵੀ ਦੇਖਣ ਨੂੰ ਮਿਲਣਗੇ ਅਤੇ ਇਸ ਦਾ ਅਸਰ ਜਿਹੜਾ ਟੈਂਪਰੇਚਰ ਦੇ ਉੱਤੇ ਨਹੀਂ ਪਵੇਗਾ, ਭਾਵ ਟੈਂਪਰੇਚਰ ਉਹੀ ਚੁਤਾਲੀ ਪੰਤਾਲੀ ਦੇ ਵਿੱਚ ਕੱਲ੍ਹ ਨੂੰ ਦੇਖਣ ਨੂੰ ਮਿਲੂਗਾ ਅਤੇ ਕੱਲ੍ਹ ਨੂੰ ਪੀਕ ਲੈਵਲ ਦਾ ਟੈਂਪਰੇਚਰ ਮਿਲੇਗਾ। ਇਸ ਤੋਂ ਇਲਾਵਾ ਜੇਕਰ ਹੁਣ ਅੱਠ ਮਈ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਠ ਮਈ ਦੇ ਮੌਸਮ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਬਦਲਾਵ ਦੇਖਣ ਨੂੰ ਮਿਲੂਗਾ, ਭਾਵ ਹਵਾਵਾਂ ਜਿਹੜੀਆਂ ਬਦਲਣਗੀਆਂ, ਪੂਰਬੀ ਹਵਾਵਾਂ ਚੱਲਣਗੀਆਂ। ਪੂਰਬੀ ਹਵਾਵਾਂ ਦੇ ਵਿੱਚ ਬੰਗਾਲ ਦੀ ਖਾੜੀ ਜਿਵੇਂ ਉੱਥੋਂ ਨਮੀ ਲੈ ਕੇ ਜਿਹੜੀਆਂ ਮੈਦਾਨੀ ਇਲਾਕੇ ਦੇ ਵਿੱਚ ਪਹੁੰਚਦੀਆਂ ਨੇ, ਇਸ ਦੇ ਚੱਲਦੇ ਕਿਉਂਕਿ ਟੈਂਪਰੇਚਰ ਪਹਿਲਾਂ ਹੀ ਹਾਈ ਹੋਣਗੇ, ਕੱਲ੍ਹ ਦੇ ਦਿਨ ਜਿਹੜੇ ਟੈਂਪਰੇਚਰ ਹਾਈ ਮਿਲਦੇ ਨੇ, ਤਾਂ ਉਸ ਦਾ ਪ੍ਰਭਾਵ ਆ ਜਿਹੜਾ ਪਰਸੋਂ ਨੂੰ ਦੇਖਣ ਨੂੰ ਮਿਲੂਗਾ। ਪਰਸੋਂ ਨੂੰ ਦੁਪਹਿਰ ਤੱਕ ਦਾ ਮੌਸਮ ਆ ਜਿਹੜਾ ਲਗਭਗ ਸਾਫ਼ ਰਹੇਗਾ, ਭਾਵ ਟੈਂਪਰੇਚਰ ਆ ਜਿਹੜਾ ਚੁਤਾਲੀ ਪੰਤਾਲੀ, ਇਸੇ ਤਰ੍ਹਾਂ ਹੀ ਦੁਪਹਿਰ ਨੂੰ ਆਪਾਂ ਨੂੰ ਚੰਗੀ ਗਰਮੀ ਦਾ ਅਹਿਸਾਸ ਹੋਵੇਗਾ, ਲੇਕਿਨ ਦੁਪਹਿਰ ਤੋਂ ਬਾਅਦ ਭਾਵ ਚਾਰ ਪੰਜ ਵਜੇ ਤੋਂ ਬੱਦਲਵਾਈ ਦਾ ਆਪਾਂ ਨੂੰ ਅਹਿਸਾਸ ਦੇਖਣ ਨੂੰ ਮਿਲੇਗਾ, ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪਟਿਆਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਚੰਡੀਗੜ੍ਹ ਭਾਵ ਪੂਰਬੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਣਗੇ ਬੱਦਲਵਾਈ, ਟੁੱਟਵੀਂ ਬੱਦਲਵਾਈ ਦੀ ਆਵਾਜਾਈ, ਅਤੇ ਰਾਤ ਨੂੰ ਆ ਜਿਹੜੀ ਆਪਾਂ ਨੂੰ ਸੰਘਣੀ ਬੱਦਲਵਾਈ ਹੈ ਜਿਹੜੀ ਪੂਰਬੀ ਹਿੱਸੇ ਦੇ ਵਿੱਚ ਤੈਨਾਤ ਦੇਖਣ ਨੂੰ ਮਿਲੂਗੀ। ਅਤੇ ਇਸ ਦੇ ਵਿੱਚ ਜ਼ਿਆਦਾ ਅਪਡੇਟ ਨਹੀਂ ਦੇ ਸਕਦੇ ਵੀ ਕਿਹੜੇ ਕਿਹੜੇ ਇਲਾਕੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਜ਼ਿਆਦਾ ਸੰਘ ਸੰਘਣੇ ਬੱਦਲ ਜਾਂ ਫਿਰ ਜ਼ਿਆਦਾ ਮੀਂਹਾਂ ਦੀਆਂ ਗਤੀਵਿਧੀਆਂ ਕਿਸ ਦੇ ਵਿੱਚ ਹੋਣਗੀਆਂ, ਇਸ ਦੇ ਬਾਰੇ ਪੂਰੀ ਅਪਡੇਟ ਨਹੀਂ ਦੇ ਸਕਦੇ। ਆਉਂਦੇ ਚਾਰ ਪੰਜ ਘੰਟਿਆਂ ਦੇ ਵਿੱਚ ਮਤਲਬ ਇਸ ਦੀ ਜਾਣਕਾਰੀ ਹੈ ਜਿਹੜੀ ਇੱਕ ਦਿਨ ਪ ਇੱਕ ਦਿਨ ਦੇ ਵਿੱਚ ਉਸੇ ਦਿਨ ਜਾਂ ਚਾਰ ਪੰਜ ਘੰਟੇ ਪਹਿਲਾਂ ਮਿਲਦੀ ਹੁੰਦੀ ਆ ਵੀ ਕਿੰਨਾ ਕੁ ਪ੍ਰਭਾਵ ਇਹ ਬੱਦਲ ਪਾ ਸਕਦੇ ਨੇ। ਬਾਕੀ ਜੇਕਰ ਕੋਈ ਸਾਡੇ ਕੋਲ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।